ਥੋੜੇ ਸਮੇਂ ਤੋਂ ਬਾਅਦ ਤੁਹਾਨੂੰ ਪਵਿੱਤਰ ਆਤਮਾ ਦੇ ਨਾਲ ਬਪਤਿਸਮਾ ਦਿੱਤਾ ਜਾਵੇਗਾ। ਬੋਲੋ, ਕਾਹਦਾ ਬਪਤਿਸਮਾ? ਸਵਰਗ ਦੇ ਵਿੱਚ ਜਾਣਾ ਤੇ ਪਵਿੱਤਰ ਆਤਮਾ ਦਾ ਬਪਤਿਸਮਾ, ਪਵਿੱਤਰ ਆਤਮਾ ਪਾਉਣਾ, ਪਵਿੱਤਰ ਆਤਮਾ ਦੇ ਵਿੱਚ ਦੁਆ ਕਰਨੀ, ਪਵਿੱਤਰ ਆਤਮਾ ਦੇ ਵਿੱਚ ਪ੍ਰਾਰਥਨਾ ਕਰਨੀ, ਪਵਿੱਤਰ ਆਤਮਾ ਦੀ ਉਡੀਕ ਕਰਨੀ, ਇਹ ਬਹੁਤ ਬਹੁਤ ਜ਼ਰੂਰੀ ਆ। ਬੋਲੇ ਹਾਲੇਲੂਇਆ। ਜਿਨ੍ਹਾਂ ਨੂੰ ਪਵਿੱਤਰ ਆਤਮਾ ਨਹੀਂ ਜਿਨ੍ਹਾਂ ਨੇ ਪਾਇਆ, ਜਿਨ੍ਹਾਂ ਸਾਮਰਥ ਨਹੀਂ ਮਿਲੀ ਜਿਨ੍ਹਾਂ ਨੂੰ, ਉਹਨਾਂ ਨੂੰ ਚਾਹੀਦਾ ਕਿ ਉਡੀਕ ਦੇ ਵਿੱਚ ਰਹਿਣਾ। ਪਵਿੱਤਰ ਆਤਮਾ ਕਦੋਂ ਮਿਲਦਾ? ਜਦੋਂ ਤੁਸੀਂ ਦੁਆ ਕਰਦੇ ਜੋ, ਜਦੋਂ ਤੁਸੀਂ ਵਚਨ ਪੜ੍ਹਦੇ ਜੋ, ਜਦੋਂ ਤੁਸੀਂ ਰੂਹ ਦੇ ਨਾਲ ਉਹਦੀ ਉਡੀਕ ਕਰਦੇ ਜੋ। ਗੌਰ ਕਰੋ, ਪਰਮੇਸ਼ਵਰ ਦੇ ਰਾਜ ਵਿੱਚ ਫਿਰ ਤੁਸੀਂ ਜਾਓਗੇ ਜਦੋਂ ਤੁਸੀਂ ਪਵਿੱਤਰ ਆਤਮਾ ਦੇ ਨਾਲ ਭਰੇ ਰਹੋਗੇ। ਬੋਲੇ ਹਾਲੇਲੂਇਆ, ਹਾਲੇਲੂਇਆ। ਪਵਿੱਤਰ ਆਤਮਾ ਪਾਉਣਾ, ਪਵਿੱਤਰ ਆਤਮਾ ਦੀ ਉਡੀਕ ਕਰਨੀ। ਜਿੰਨਾ ਚਿਰ ਤੱਕ ਤੁਸੀਂ ਪਵਿੱਤਰ ਆਤਮਾ ਦੀ ਉਡੀਕ ਨਹੀਂ ਕਰਦੇ। ਪਵਿੱਤਰ ਆਤਮਾ ਕਦੋਂ ਮਿਲਦਾ ਆ? ਰਸੂਲਾਂ ਦੇ ਕਰਤੱਬ 2 ਅਧਿਆਇ ਉਹਦਾ ਪਹਿਲਾ ਵਚਨ ਪੜ੍ਹੀਏ। ਪਵਿੱਤਰ ਆਤਮਾ ਪਾਉਣ ਵਾਸਤੇ ਕੀ ਕਰਨਾ ਚਾਹੀਦਾ ਹੈ?
ਜਾਂ ਪੰਤੇਕੁਸਤ ਦਾ ਦਿਨ ਆਇਆ,
ਜਦੋਂ ਬੰਦਗੀ ਦਾ ਇੱਕ ਦਿਨ ਆਇਆ,
ਉਹ ਸਭ ਇੱਕ ਥਾਂ ਇਕੱਠੇ ਸਨ।
ਉਹ ਸਾਰੇ ਲੋਕ ਇੱਕ ਥਾਂ ਕੀ ਸਨ? ਇਕੱਠੇ ਹੋਣਾ। ਜੇ ਪਵਿੱਤਰ ਆਤਮਾ ਦੇ ਵਿੱਚ ਭਰੇ ਰਹਿਣਾ, ਪਵਿੱਤਰ ਆਤਮਾ ਪਾਉਣਾ ਆ ਤੇ ਇਕੱਠੇ ਹੋਣਾ ਚਾਹੀਦਾ ਬੰਦਗੀ ਤੇ। ਜੇ ਤੁਸੀਂ ਸੋਚਦੇ ਜੋ ਕਿ ਸਾਨੂੰ ਪਰਮੇਸ਼ਵਰ ਦਾ ਜਲਾਲ ਮਿਲੇ, ਪਰਮੇਸ਼ਵਰ ਦਾ ਰਾਜ ਮਿਲੇ, ਬੱਚਿਓ ਗੌਰ ਕਰੋ, ਤੁਹਾਨੂੰ ਨਹੀਂ ਤੇ ਅੱਗੇ ਲੈ ਆਉਣਾ, ਤੁਸੀਂ ਪਿੱਛੇ ਨਹੀਂ ਆਰਾਮ ਨਾਲ ਬਹਿੰਦੇ ਤੇ ਤੁਹਾਨੂੰ ਅੱਗੇ ਨਹੀਂ ਤੇ ਲਿਆਵਾਂਗੇ। ਤੋਂ ਸਾਰੇ ਲੋਕਾਂ ਨੂੰ ਜਿਹੜੇ ਪਵਿੱਤਰ ਆਤਮਾ ਦੇ ਵਿੱਚ ਭਰਨਾ ਚਾਹੁੰਦੇ ਸੀ, ਪਵਿੱਤਰ ਆਤਮਾ ਦੇ ਵਿੱਚ ਜੁੜਨਾ ਚਾਹੁੰਦੇ, ਰਸੂਲਾਂ ਦੀ ਸਿੱਖਿਆ ਵਿੱਚ ਰਹਿਣਾ ਚਾਹੁੰਦੇ, ਰਸੂਲਾਂ ਦੇ ਵਿੱਚ ਦਾਖਲ ਰਹਿਣਾ ਚਾਹੁੰਦੇ, ਉਹ ਸਾਰੇ ਇੱਕ ਜਗ੍ਹਾ ਤੇ ਇਕੱਠੇ ਸਨ। ਅੱਗੇ ਪੜ੍ਹੀਏ ਜੀ।
ਪਰ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ।
ਗੌਰ ਕਰੋ, ਜਿਹੜੇ ਪਵਿੱਤਰ ਆਤਮਾ ਵਿੱਚ ਭਰਨਾ ਚਾਹੁੰਦੇ ਆ, ਪਵਿੱਤਰ ਆਤਮਾ ਵਿੱਚ ਰਹਿਣਾ ਚਾਹੁੰਦੇ ਆ, ਉਹ ਇਕੱਠੇ ਹੁੰਦੇ ਆ। ਉਹਨਾਂ ਨੂੰ ਪਤਾ ਹੁੰਦਾ ਆ ਇਹ ਸੰਤਾਂ ਸੇਵਕਾਂ ਦੀ ਕਲੀਸਿਆ ਦੀ ਇੱਕ ਸੰਗਤ ਹੋਣੀ ਆ ਤੇ ਉਹਦੇ ਵਿੱਚ ਮੈਂ ਜ਼ੋਰ ਦੇ ਕੇ, ਉਹਦੇ ਵਿੱਚ ਲਗਨ ਲਾ ਕੇ, ਮੈਂ ਟਾਈਮ ਕੱਢ ਕੇ ਪਹੁੰਚਣਾ ਆ ਬੰਦਗੀ ਦੇ ਵਿੱਚ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੈਨੂੰ ਅੱਜ ਵੀ ਯਾਦ ਆ ਜਦੋਂ ਸਾਡੇ ਗੁਰੂ ਉਸਤਾਦ, ਜਦੋਂ ਸਾਡੇ ਗੁਰੂ ਬੰਦਗੀ ਹੁੰਦੀ ਸੀ 3 ਦਿਨਾਂ ਦੀ, ਤੇ ਮੈਂ ਉਦੋਂ ਕੰਮ ਸਿੱਖਦਾ ਹੁੰਦਾ ਸੀ ਆਪਣੇ ਉਸਤਾਦਾਂ ਕੋਲੋਂ, ਤੇ ਮੈਂ ਕੰਮ ਸਿੱਖਦਾ ਸੀ ਤੇ ਉਹ ਦੁਨਿਆਵੀ ਕੰਮ, ਪਰ ਮੈਂ ਪਹਿਲਾਂ ਹੀ ਦੱਸ ਦਿੰਦਾ ਹੁੰਦਾ ਵੀ ਮੈਂ ਇਸ ਦਿਨ ਇੰਨੇ ਦਿਨ ਨਹੀਂ ਆਉਣਾ ਕੰਮ ਤੇ, ਮੈਂ ਇੰਨੇ ਦਿਨ ਬੰਦਗੀ ਤੇ ਬਹਿਣਾ, ਇੰਨੇ ਦਿਨ ਬੰਦਗੀ ਤੇ। ਦਿਨੇ ਰਾਤ ਬੰਦਗੀ ਚੱਲਦੀ ਹੁੰਦੀ ਸੀ, 3 ਦਿਨ ਤੇ 3 ਰਾਤਾਂ ਲਗਾਤਾਰ ਪ੍ਰਾਰਥਨਾ ਜਿਹੜੀ ਆ ਉਹ ਲਗਾਤਾਰ ਚੱਲਦੀ ਰਹਿੰਦੀ ਸੀ ਬਜ਼ੁਰਗਾਂ ਦੀ। ਤੇ ਉਹਦੇ ਵਿੱਚ ਬਹਿਣਾ, ਉਹਦੇ ਵਿੱਚ ਬੈਠੇ ਰਹਿਣਾ, ਉਹਦੇ ਵਿੱਚ ਟਿਕੇ ਰਹਿਣਾ। ਇਸ ਕਰਕੇ ਜਦੋਂ ਆਪਾਂ ਟਿਕੇ ਰਹਿੰਦੇ ਆ, ਬੰਦਗੀ ਦੇ ਵਿੱਚੋਂ ਬਹਿੰਦੇ ਰਹਿੰਦੇ ਆ, ਤੇ ਉਦੋਂ ਫਿਰ ਖੁਦਾ ਦਾ ਪਵਿੱਤਰ ਆਤਮਾ ਸਾਡੇ ਉੱਤੇ ਨਾਜ਼ਲ ਹੁੰਦਾ ਹੈ। ਬੋਲੇ ਹਾਲੇਲੂਇਆ। ਉਦੋਂ ਫਿਰ ਐਸਾ ਖੁਦਾ ਦੇ ਰੂਹ ਨੇ ਫੜ ਲਿਆ, ਐਸਾ ਖੁਦਾ ਦੇ ਰੂਹ ਨੇ ਫੜ ਲਿਆ, ਫਿਰ ਪ੍ਰਭੂ ਨੇ ਕਦੇ ਜੁਦਾ ਨਹੀਂ ਹੋਣ ਦਿੱਤਾ ਉਹਦੇ ਰੂਹ ਨੇ। ਉਹਦੇ ਰੂਹ ਨੇ ਤਸੱਲੀ ਦੇ ਨਾਲ ਭਰ ਦਿੱਤਾ, ਸੇਵਾ ਤੋਂ ਕਦੇ ਬਾਹਰ ਨਹੀਂ ਜਾਣ ਦਿੱਤਾ। ਬਸ ਫਿਰ ਉਹਦੇ ਤੋਂ ਬਾਅਦ ਫਿਰ ਖੁਦਾ ਨੇ ਐਸਾ ਆਪਣਾ ਰੂਹ ਦਿੱਤਾ, ਐਸਾ ਪਾਕ ਰੂਹ ਦੀ ਹਜ਼ੂਰੀ ਦੇ ਨਾਲ ਭਰ ਦਿੱਤਾ ਕਿ ਕੰਮ ਜਿੰਨਾ ਮਰਜ਼ੀ ਜ਼ਰੂਰੀ ਹੋਵੇ ਉਹ ਜ਼ਰੂਰੀ ਨਹੀਂ, ਫਿਰ ਰੱਬ ਦਾ ਕੰਮ ਜ਼ਰੂਰੀ ਸਮਝਿਆ। ਰੱਬ ਦਾ ਕੰਮ ਹਮੇਸ਼ਾ ਆਪਣੇ ਜੀਵਨ ਦੇ ਵਿੱਚ ਅੱਗੇ ਸਮਝਿਆ, ਉਹਨੂੰ ਪਹਿਲ ਦਿੱਤੀ, ਉਹਨੂੰ ਅੱਗੇ ਲੈ ਕੇ ਆਏ, ਉਹਨੂੰ ਰਿਸ਼ਤੇ ਨਾਤੇ ਭੈਣ ਭਰਾ ਜ਼ਿਆਦਾ ਨਹੀਂ ਸਮਝੇ, ਬਸ ਪਵਿੱਤਰ ਆਤਮਾ ਨੂੰ ਤੇ ਖੁਦਾ ਦੀ ਹਜ਼ੂਰੀ ਨੂੰ ਜ਼ਿਆਦਾ ਸਮਝਿਆ। ਬੋਲੇ ਹਾਲੇਲੂਇਆ, ਹਾਲੇਲੂਇਆ। ਬੜੇ ਘਰ ਵਾਲੇ ਰੋਕਦੇ ਰਹੇ ਰੱਬ ਦੇ ਕੰਮ ਤੋਂ, ਦੁਨਿਆਵੀ ਕੰਮ ਵੀ ਪੈਂਦੇ ਰਹੇ ਰੋਕਣ ਵਾਸਤੇ, ਪਰ ਰੁਕੇ ਨਹੀਂ ਉਸ ਤੋਂ ਬਾਅਦ। ਅੱਜ ਤੱਕ ਖੁਦਾ ਦੇ ਫਜ਼ਲ ਦੇ ਵਿੱਚ, ਅੱਜ ਤੱਕ ਖੁਦਾ ਨੇ ਆਪਣੀ ਜਿਹੜੀ ਸੇਵਾ ਦਿੱਤੀ ਹੈ, ਸੇਵਾ ਦੇ ਵਿੱਚ ਤਰੱਕੀ ਦਿੱਤੀ ਹੈ, ਸੇਵਾ ਦੇ ਵਿੱਚ ਬਰਕਤ ਦਿੱਤੀ ਹੈ, ਸੇਵਾ ਦੇ ਵਿੱਚ ਨਵੀਆਂ ਨਵੀਆਂ ਆਸੀਸਾਂ ਖੁਦਾਵੰਦ ਦੇ ਰਿਹਾ ਜਿਹੜੀਆਂ ਸੇਵਾ ਦੇ ਵਿੱਚ। ਇਹ ਉਸੇ ਪਵਿੱਤਰ ਆਤਮਾ ਦੇ ਵਿੱਚ ਜਿਹੜੇ ਜਾਗਦੇ ਰਹੇ ਆ, ਕਦੀ ਮੱਠਾ ਨਹੀਂ ਪੈਣ ਦਿੱਤਾ। ਔਰ ਬਾਈਬਲ ਦੇ ਵਿੱਚ ਲਿਖਿਆ ਆਤਮਾ ਨੂੰ ਜਗਾ ਕੇ ਰੱਖੋ। ਬੋਲੇ ਹਾਲੇਲੂਇਆ। ਇੱਕ ਵਚਨ ਪਹਿਲਾ ਥੱਸਲੁਨੀਕੀਆ 4 ਅਧਿਆਇ ਉਹਦਾ 18 ਵਚਨ ਪੜ੍ਹੀਏ। ਪਹਿਲਾ ਥੱਸਲੁਨੀਕੀਆ 5 ਅਧਿਆਇ ਔਰ ਉਹਦਾ 18 ਵਚਨ ਪੜ੍ਹੀਏ।
ਹਰ ਹਾਲ ਵਿੱਚ ਧੰਨਵਾਦ ਕਰੋ।
ਹਾਂਜੀ, ਹਰ ਹਾਲ, ਹਾਂਜੀ।
ਕਿਉਂ ਜੋ ਤੁਹਾਡੇ ਲਈ ਮਸੀਹ ਯਿਸੂ ਵਿੱਚ,
ਪਰਮੇਸ਼ਵਰ ਯਿਸੂ ਮਸੀਹ ਦੇ ਵਿੱਚ
ਪਰਮੇਸ਼ਵਰ ਦੀ ਇਹੋ ਇੱਛਾ, ਆਤਮਾ ਨੂੰ ਨਾ ਬੁਝਾਓ।
ਪਰਮੇਸ਼ਵਰ ਦੇ ਇਹੋ ਹੀ ਹਿੱਸੇ ਆਇਆ, ਆਤਮਾ ਨੂੰ, ਪਵਿੱਤਰ ਆਤਮਾ ਜੇ ਪਾਉਣਾ ਆ ਪਾ ਲਿਆ ਆ, ਜੇ ਨਹੀਂ ਪਾਇਆ ਤਾਂ ਵੀ ਸੰਗਤੀ ਕਰੋ। ਬੋਲੇ ਹਾਲੇਲੂਇਆ, ਹਾਲੇਲੂਇਆ।
ਮੈਂ ਸਾਰੀ ਸੰਗਤ ਨੂੰ ਨਹੀਂ, ਮੈਂ ਇੱਕ ਦਿਨ ਆ ਜਵਾਨ ਜਿਹੜੇ ਬੱਚੇ ਆਉਂਦੇ ਆ, ਜਿਹੜੇ ਜਵਾਨ ਭਾਈ ਆਉਂਦੇ, ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਮੈਂ ਉਹਨਾਂ ਦਾ ਤੇ ਪਤਾ ਨਹੀਂ ਦੂਸਰੇ ਆਉਣ ਜਾਂ ਨਹੀਂ ਆਉਣ, ਮੈਂ ਇਹਨਾਂ ਨਾਲ ਗੱਲ ਕਰ ਰਿਹਾ ਵੀ ਕਿਸੇ ਦਿਨ ਆਪਾਂ ਟਾਈਮ ਬਣਾਈਏ ਵੀ ਸਾਰੀ ਰਾਤ ਦੁਆ ਕਰਨੀ ਆ। ਕਿੰਨਾ ਚਿਰ ਦੁਆ ਕਰਨੀ ਆ? ਬੋਲੋ ਬੋਲੋ ਬੱਚਿਓ, ਕਿੰਨਾ ਚਿਰ ਦੁਆ ਕਰਨੀ ਆ? ਕ੍ਰਿਸ ਤੂੰ ਵੀ ਇੱਥੇ ਆ, ਤਾਂ ਉੱਠ ਸਾਬਾਸ਼। ਹਾਂ, ਤੂੰ ਵੀ ਉੱਠ ਸਾਬਾਸ਼। ਦੁਆ ਕਰ ਸਕਦੇ ਕਿ ਨਹੀਂ ਨਾਲ ਇਹਨਾਂ ਦੇ ਬੈਠ ਕੇ? ਆ ਵੀ ਮੀਤੇ ਤੂੰ ਵੀ ਉੱਠੀ ਵੀ, ਤੂੰ ਵੀ ਉੱਠੀ ਸਾਬਾਸ਼। ਹਾਂਜੀ, ਕਰ ਸਕਦੇ ਕਿ ਨਹੀਂ ਆਪਾਂ ਦੁਆ? ਤੁਸੀਂ ਵੀ ਉੱਠੋ, ਤਿੰਨ ਚਾਰ ਜਣੇ ਹੋ ਵੀ ਉੱਠੋ ਤਾਂ ਰਾਜੇ, ਕੋਈ ਗੱਲ ਨਹੀਂ ਗੀ। ਸਾਬਾਸ਼। ਤੁਹਾਨੂੰ ਦੱਸਿਆ ਨਾ ਇੱਕ ਦਿਨ ਕੀ ਕਿਹਾ ਸੀ ਭਲਾ? ਅਭੀ ਕਿੱਦਾਂ ਕੀ ਕਿਹਾ ਸੀ ਭਲਾ? ਸਾਰੀ ਰਾਤ ਕੀ ਕਰੀਏ ਆਪਾਂ? ਦੁਆ ਕਰੀਏ। ਬੋਲੇ ਹਾਲੇਲੂਇਆ। ਬੈਠ ਜਾਓ ਵੀ ਸਾਬਾਸ਼, ਥੱਲੇ ਬਹਿ ਜਾਓ ਸਾਬਾਸ਼। ਰਾਤ ਦੁਆ ਕਰੀਏ। ਤੁਸੀਂ ਜੇ ਚਾਹੁੰਦੇ ਜੋ ਪਵਿੱਤਰ ਆਤਮਾ ਮਿਲੇ, ਪਰਮੇਸ਼ਵਰ ਦਾ ਪਵਿੱਤਰ ਆਤਮਾ ਸਾਨੂੰ ਮਗਨ ਕਰੇ, ਤੇ ਫਿਰ ਸਾਨੂੰ ਢਿੱਲੇ ਨਹੀਂ ਹੋਣਾ ਚਾਹੀਦਾ। ਫਿਰ ਕੀ ਕਰਨਾ ਚਾਹੀਦਾ? ਪਵਿੱਤਰ ਆਤਮਾ ਦੇ ਵਿੱਚ ਉਹਦਾ ਆਖਾ ਮੰਨ ਕੇ ਦੁਆ ਕਰਦੇ ਰਹਿਣਾ ਚਾਹੀਦਾ। ਬੋਲੇ ਹਾਲੇਲੂਇਆ। ਹੱਥ ਉਠਾ ਕੇ ਹਾਲੇਲੂਇਆ। ਪਵਿੱਤਰ ਆਤਮਾ ਮਿਲਣਾ ਚਾਹੀਦਾ। ਫਿਰ ਪੜ੍ਹੀਏ ਰਸੂਲਾਂ ਦੇ ਕਰਤੱਵ ਦੇ ਵਿੱਚ ਲਿਖਿਆ ਕਿ 2 ਅਧਿਆਇ ਦੇ ਵਿੱਚ ਕਿ ਉਹਨਾਂ ਨੇ ਦੁਆ ਕੀਤੀ ਤੇ ਉਹਨਾਂ ਤੇ ਅੱਗ ਜਿਹੀਆਂ ਜੀਭਾਂ, ਪਵਿੱਤਰ ਆਤਮਾ ਉਹਨਾਂ ਉੱਤੇ ਠਹਿਰਿਆ, ਸਾਰਿਆਂ ਉੱਤੇ ਠਹਿਰਿਆ ਜਿਹੜੇ ਦੁਆ ਕਰਦੇ ਆ। ਜੇਕਰ ਤੁਸੀਂ ਚਾਹੁੰਦੇ ਜੋ ਕਿ ਅਸੀਂ ਪਰਮੇਸ਼ਵਰ ਦੇ ਰਾਜ ਦੇ ਵਿੱਚ ਪਹੁੰਚੀਏ, ਤੇ ਫਿਰ ਸਾਨੂੰ ਪਵਿੱਤਰ ਆਤਮਾ ਦੇ ਵਿੱਚ ਭਰੇ ਰਹਿਣਾ ਚਾਹੀਦਾ ਹੈ। ਜਿਨ੍ਹਾਂ ਨੂੰ ਨਹੀਂ ਮਿਲਿਆ, ਉਹਨਾਂ ਨੂੰ ਦੁਆ ਕਰਦੇ ਉਡੀਕ ਕਰਨੀ ਚਾਹੀਦੀ ਆ ਕਿ ਮਿਲੇ ਸਾਨੂੰ ਖੁਦਾ ਦਾ ਪਵਿੱਤਰ ਆਤਮਾ। ਬੋਲੇ ਹਾਲੇਲੂਇਆ, ਹਾਲੇਲੂਇਆ। ਪਵਿੱਤਰ ਆਤਮਾ ਮਿਲਿਆ ਤੇ ਫਿਰ ਲਿਖਿਆ ਅਫਸੀਆਂ ਦੀ ਪੱਤਰੀ 6 ਅਧਿਆਇ ਉਹਦਾ 11 ਵਚਨ ਪੜ੍ਹੋ। ਅਫਸੀਆਂ ਦੀ ਪੱਤਰੀ 6 ਅਧਿਆਇ 11 ਵਚਨ ਪੜ੍ਹੋ ਤੋ ਪ੍ਰਭੂ ਜੀ ਦਾ ਕਲਾਮ ਇੱਥੇ ਕੀ ਕਹਿੰਦਾ ਹੈ? 18 ਆਇਤ ਪੜ੍ਹੀਏ ਜੀ। ਹਰ ਸਮੇਂ ਆਤਮਾ ਵਿੱਚ ਕੀ ਕਰਦੇ ਰਹੋ? ਪ੍ਰਾਰਥਨਾ। ਜਿਹੜਾ ਪਵਿੱਤਰ ਆਤਮਾ ਮਿਲਿਆ ਆ, ਪਵਿੱਤਰ ਆਤਮਾ ਜਿਨ੍ਹਾਂ ਨੇ ਪਾਉਣਾ ਉਹਨਾਂ ਨੂੰ ਪਾਉਣਾ ਚਾਹੀਦਾ ਆ। ਜਿਨ੍ਹਾਂ ਨੂੰ ਮਿਲਿਆ ਉਹਨਾਂ ਨੂੰ ਪਵਿੱਤਰ ਆਤਮਾ ਦੇ ਵਿੱਚ ਕਿੰਨਾ ਟਾਈਮ ਦੁਆ ਕਰਨੀ ਚਾਹੀਦੀ ਆ? ਬੋਲੋ ਫੇਰ, ਪੜ੍ਹੋ ਜੀ, ਪੜ੍ਹੋ ਭਾਜੀ ਤੁਸੀਂ ਜੀ 18।
ਅਤੇ ਸਾਰੀ ਪ੍ਰਾਰਥਨਾ ਅਤੇ ਬੇਨਤੀ ਨਾਲ।
ਸਾਰੀ ਪ੍ਰਾਰਥਨਾ ਬੇਨਤੀ ਨਾਲ
ਪ੍ਰਾਰਥਨਾ ਕਰਦੇ ਰਹੋ।
ਪਵਿੱਤਰ ਆਤਮਾ ਵਿੱਚ ਕਿੰਨਾ ਚਿਰ ਪ੍ਰਾਰਥਨਾ ਕਰਨੀ ਚਾਹੀਦੀ ਆ? ਹਰ ਸਮੇਂ, ਭਾਵੇਂ ਸਿਆਲ ਆ, ਗਰਮੀ ਆ, ਦਿਨੇ ਆ, ਰਾਤ ਆ, ਦੁਪਹਿਰ ਆ, ਸ਼ਾਮ ਆ, ਸਾਰਾ ਟਾਈਮ ਪਵਿੱਤਰ ਆਤਮਾ ਵਿੱਚ ਕੀ ਕਰੀਏ? ਪ੍ਰਾਰਥਨਾ। ਵਿਹਲੇ ਆ ਤਾਂ ਵੀ ਪ੍ਰਾਰਥਨਾ, ਕੰਮ ਵਿੱਚ ਕੰਮ ਕਰ ਰਹੇ ਆ ਤਾਂ ਵੀ ਪ੍ਰਾਰਥਨਾ, ਬੈਠੇ ਆ, ਸਫ਼ਰ ਕਰ ਰਹੇ ਆ, ਮੋਟਰਸਾਈਕਲ ਚਲਾ ਰਹੇ ਆ ਤਾਂ ਵੀ ਆਤਮਾ ਵਿੱਚ ਕੀ ਕਰਦੇ ਰਹੀਏ? ਪ੍ਰਾਰਥਨਾ। ਆਤਮਾ ਜਿਹੜਾ ਹੈ, ਇਹ ਨਹੀਂ ਕਿ ਆਤਮਾ ਮਿਲਿਆ ਤੇ ਪਤਾ ਨਹੀਂ। ਤਾਂ ਇਸੇ ਕਰਕੇ ਖੁਦਾ ਦਾ ਦਾਸ ਕਰੰਥੀਆਂ ਦੀ ਪੱਤਰੀ ਵਿੱਚ ਲਿਖਦਾ ਆ, ਮੈਂ ਸਮਝ ਨਾਲ ਵੀ ਗਾਵਾਂਗਾ ਤੇ ਬਹੁਤ ਸਮਝ ਨਾਲ ਵੀ ਗਾਵਾਂਗਾ, ਮੈਂ ਆਤਮਾ ਨਾਲ ਵੀ ਗਾਵਾਂਗਾ। ਬੋਲੇ ਹਾਲੇਲੂਇਆ। ਇਹ ਨਾ ਹੋਵੇ ਵੀ ਸਾਨੂੰ ਪਤਾ ਹੀ ਨਾ ਹੋਵੇ। ਪੌਲੁਸ ਰਸੂਲ ਕਹਿੰਦਾ, ਮੈਂ ਸਮਝ ਦੇ ਵਿੱਚ ਵੀ ਤੇ ਆਤਮਾ ਵਿੱਚ ਵੀ, ਸਭ ਕੁਝ ਆਤਮਾ ਦੇ ਵਿੱਚ ਵੀ ਕਰਾਂਗਾ, ਸਮਝ ਦੇ ਨਾਲ ਹੀ ਗਾਵਾਂਗਾ ਵੀ, ਸਮਝ ਨਾਲ, ਆਤਮਾ ਦੇ ਵਿੱਚ ਵੀ, ਸਮਝ ਨਾਲ ਵੀ ਤੇ ਆਤਮਾ ਨਾਲ ਵੀ, ਸਮਝ ਨਾਲ ਵੀ ਤੇ ਆਤਮਾ ਨਾਲ ਵੀ। ਸਾਨੂੰ ਆਤਮਾ ਵਿੱਚ ਪ੍ਰਾਰਥਨਾ ਕਰਦੇ ਰਹਿਣਾ ਚਾਹੀਦਾ, ਆਤਮਾ ਵਿੱਚ ਪ੍ਰਾਰਥਨਾ ਕਰਦੇ ਰਹਿਣਾ ਚਾਹੀਦਾ। ਬੋਲੇ ਹਾਲੇਲੂਇਆ। ਜੇ ਤੁਸੀਂ ਚਾਹੁੰਦੇ ਜੋ ਵੀ ਰੂਹਾਨੀ ਗੱਲਾਂ ਸਿੱਖੀਏ, ਰੂਹਾਨੀ ਤਰੱਕੀ ਪਾਈਏ, ਰੂਹਾਨੀ ਕਲਾਮ ਦੇ ਵਿੱਚ ਵਧਦੇ ਜਾਈਏ।